ਜਾਨ ਬਾਈ ਦਾ ਇਹ ਆ ਜੀ, ਮਿਲਿਆ ਮੈਂ ਉਹਨਾਂ ਨੂੰ ਵੀ ਨਹੀਂ ਕਦੇ ਹੈ ਸੱਚ ਪੁੱਛੋ। ਅਤੇ ਗੁਰਜਾਨ ਬਾਈ ਮੇਰੇ ਭਾਣਜਾ ਗਾਉਂਦਾ ਜੀ ਮੇਰਾ, ਪ੍ਰਿਤਪਾਲ ਪ੍ਰਿੰਸ, ਅਤੇ ਉਹਨੇ ਵਿਚਾਰੇ ਨੇ ਉਹਨੂੰ ਮੇਰਾ ਗੀਤ ਦੇ ਤਾ, ਉਹਨੂੰ ਵਧੀਆ ਲੱਗਾ ਤਾਂ ਉਹਨੇ ਗਾ ਤਾ। ਖੌਰੇ ਹੁਣ ਉਹਦੀ ਕੀ ਮਜਬੂਰੀ ਆ ਵੀ ਅਸੀਂ ਤੁਹਾਨੂੰ ਕਹਿੰਦੇ ਰਹੇ ਬਾਈ ਆ ਜਾ ਆਪਾਂ ਵੀਡੀਓ ਬਣਾਵਾਂਗੇ, ਪਰ ਉਹ ਆਏ ਨਹੀਂ ਹੈਗੇ।
ਹਾਂ, ਕੀ ਲੱਗਦਾ ਕਿ ਜਿਹੜਾ ਰੈਬਲ ਗਾਣਾ ਹੈ ਉਹਦੀ ਮੇਕਿੰਗ ਬਾਰੇ ਕੁਛ ਕਹਿਣਾ ਚਾਹੋਗੇ, ਜਿਹੜਾ ਰੈਬਲ ਨਵਾਂ ਆਇਆ ਅਤੇ ਹਾਂ ਉਹਦੇ ਵਾਸਤੇ ਕਿੰਨਾ ਕੁ ਤੁਹਾਨੂੰ ਅਹ, ਜਿਹੜਾ ਕਰਨਾ ਪਏਗਾ?
ਨਹੀਂ, ਗਾਣਾ ਇਹ ਸੋਚ ਕੇ ਲਿਖਿਆ ਸੀਗਾ ਮੈਂ ਵੀ ਜਿਵੇਂ ਲੋਕ ਹੁਣ ਅੱਜ ਕੱਲ੍ਹ ਉਣਤਾਈਆਂ ਬਹੁਤ ਨੇ ਸਮਾਜ ਵਿੱਚ, ਕੁਰੀਤੀਆਂ ਬਹੁਤ ਹੋ ਗਈਆਂ ਨਾ, ਮਾੜੇ ਨੂੰ ਮਾਰੇ ਨਾ ਕੋਈ, ਕਿੰਨੇ ਉਹ ਸ਼ਬਦ ਜਿਹੜਾ ਮੈਂ ਲਿਖਿਆ ਆ।
ਜੀ। ਹੂੰ। ਹੂੰ। ਜੀ।
ਅਤੇ ਇਹ ਮੈਂ ਚਾਹੁੰਦਾ ਵੀ ਸਮਾਜ ਦੇ ਵਿੱਚ ਨਾ ਜਾਗ੍ਰਿਤੀ ਆਵੇ, ਕੋਈ ਲੋਕ ਲੱਚਰਤਾ ਤੋਂ ਥੋੜ੍ਹਾ ਦੂਰ ਰਹਿਣ। ਅਤੇ ਸਾਨੂੰ ਤਾਂ ਹੋਰ ਇੱਕ ਗੱਲ ਤੁਹਾਨੂੰ ਮੈਂ ਗਾਣੇ ਦੀ ਭਾਅ ਜੀ ਇੰਟਰਸਟਿੰਗ ਆ ਜਿਹੜੀ ਦੱਸਾਂ ਵੀ ਸਾਡੇ ਕੋਲ ਚਲੋ ਉਸ ਟਾਈਮ ਅਸੀਂ ਕਰ ਲੈਂਦੇ, ਜੇ ਭਾਈ ਸਾਹਿਬ ਆਉਂਦੇ ਅਸੀਂ ਵੀਡੀਓ ਬਣਾਉਂਦੇ। ਫਿਰ ਅਸੀਂ ਦਲਜੀਤ ਭਾਅ ਜੀ ਦੀ ਚੱਕ ਕੇ ਨਾ ਐਮੀਨੇਸ਼ਨ, ਕੀ ਕਹਿੰਦੇ ਅੰਗਰੇਜ਼ੀ 'ਚ ਐਮੀਨੇਸ਼ਨ, ਹਾਂ ਉਹੀ ਅਸੀਂ ਵੀਡੀਓ ਬਣਾ ਕੇ ਗਾਣੇ 'ਤੇ ਲਾਤੀ।
ਐਨੀਮੇਸ਼ਨ। ਕਾਰਨ ਕੀ ਰਿਹਾ ਕਿ ਇਹ ਵੱਡੀ ਐਡੀ ਵੱਡੀ ਕੰਪਨੀ ਆ, ਪ੍ਰੋਡਕਸ਼ਨ ਹਾਊਸ ਆ, ਉਹਨਾਂ ਦਾ ਤੁਸੀਂ ਐਨੀਮੇਸ਼ਨ ਲਗਾਉਂਦੇ ਹੋ, ਕੀ ਲੱਗਦਾ ਕਿ ਕੋਈ ਪਰਮਿਸ਼ਨ ਦੀ ਪ੍ਰੋਬਲਮ ਆਊਗੀ ਨਹੀਂ ਆਊਗੀ?
ਨਹੀਂ, ਉਹ ਹੁਣ ਮੈਨੂੰ ਨਹੀਂ ਪਤਾ ਇੰਨਾ, ਪਰਮਿਸ਼ਨ ਤਾਂ ਕਹਿੰਦੇ ਚਲੋ ਅਸੀਂ ਤਾਂ ਕਾਰਟੂਨ ਜਿਹੇ ਬਣਾ ਕੇ ਲਾਏ ਨੇ ਨਾ, ਅਤੇ ਉਹਦੇ 'ਚ ਪਰਮਿਸ਼ਨ ਦੀ ਤਾਂ ਕੋਈ ਖਾਸ ਲੋੜ ਨਹੀਂ।
ਹੂੰ। ਹੂੰ।
ਅਤੇ ਦਲਜੀਤ ਭਾਅ ਜੀ ਦਾ ਵੀ ਧੰਨਵਾਦ ਆ ਬਾਈ, ਸਾਡਾ ਜੀ ਨਗਮਾ ਹੀ ਸੁਣ ਲੈਣ।
ਕੋਈ ਵਿਸ਼ੇਸ਼ ਤੌਰ 'ਤੇ ਆਪਣੇ ਨਾਲ ਜੁੜਨ ਵਾਲਿਆਂ ਨੂੰ ਉਪਰਾਲਾ ਕਰਨ ਦੀ ਕੋਸ਼ਿਸ਼ ਕਹੋਗੇ ਮੇਰੇ?
ਜਿੰਨੇ ਵੀ ਪੰਜਾਬ 'ਚ ਲੋਕ ਰਹਿ ਰਹੇ ਆ, ਸੁਣਨ ਵਾਲੇ, ਗਾਉਣ ਵਾਲੇ, ਲਿਖਣ ਵਾਲੇ, ਸਾਰਿਆਂ ਨੂੰ ਇੱਕੋ ਹੀ ਬੇਨਤੀ ਆ ਵੀ ਚੰਗਾ ਸੁਣੋ, ਚੰਗਾ ਗਾਓ, ਚੰਗਾ ਲਿਖੋ। ਜਿੱਦਾਂ ਦਾ ਸਮਾਜ ਗੁਰੂ ਸਾਹਿਬ ਦੀ ਸੋਚ ਦੇ ਅਨੁਸਾਰ ਜੋ ਚਾਹੁੰਦੇ ਸੀਗੇ ਵੀ ਇੱਦਾਂ ਦਾ ਇੱਕ ਸੁਸਾਇਟੀ ਸਮਾਜ ਬਣੇ, ਅਤੇ ਆਪਣਾ ਇਹ ਫਰਜ਼ ਬਣਦਾ ਸਮਾਜ ਪ੍ਰਤੀ। ਇਹ ਜ਼ਰੂਰੀ ਨਹੀਂ ਕਿ ਕੋਈ ਬੰਦਾ ਟੋਇਆ ਪੱਟ ਰਿਹਾ ਤਾਂ ਆਪਾਂ ਵੀ ਆਪਾਂ ਵੀ ਟੋਇਆ ਹੀ ਪੱਟੀਏ, ਆਪਾਂ ਰਾਹ ਬਣਾਉਣ ਵਾਲੇ ਬਣੀਏ। ਅਤੇ
ਜੀ।
ਹੁਣ ਜਿਹੜੇ ਇਹ ਸ- ਭਾਈ ਸਾਹਿਬ ਸਿੰਗਰ ਹੈ ਮੇਰੇ ਰਵਿਦਾਸ ਗੁਰੂ, ਲੋਕਾਂ ਨੇ ਬੜਾ ਪਿਆਰ ਦਿੱਤਾ ਇਸ ਨਗਮੇ ਨੂੰ। ਔਰ ਸਭ ਤੋਂ ਵੱਡੀ ਵੱਡੀ ਗੱਲ ਤੁਹਾਨੂੰ ਮੈਂ ਇਹ ਦੱਸਦਾ ਹੈ ਵੀ ਇਹ ਬਾਈ ਨੂੰ ਮੈਂ ਕਦੇ ਮਿਲਿਆ ਨਹੀਂ ਹੈ, ਅਤੇ ਇਹਨੂੰ ਮੈਂ ਫੇਸਬੁੱਕ 'ਤੇ ਹੀ ਭੇਜਿਆ ਸੀਗਾ ਗੀਤ ਲਿਖ ਕੇ, ਅਤੇ ਬਾਈ ਮੈਨੂੰ ਕਹਿੰਦਾ ਵੀ ਯਾਰ ਪੰਦਰਾਂ ਮਿੰਟ ਰੁਕ ਜਾ ਅਤੇ ਮੈਂ ਤੈਨੂੰ ਬ ਦੁਬਾਰਾ ਗੱਲ ਕਰਾਂਗਾ, ਮੈਨੂੰ ਸੁਣ ਲੈਣ ਦੇ। ਜਦੋਂ ਇਹਨੇ ਸੁਣਿਆ ਤਾਂ ਮੈਨੂੰ ਉੱਦਾਂ ਹੀ ਇਨ ਬਿਨ ਬਾਈ ਬੋਲਿਆ ਵੀ ਠੀਕ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਮੈਂ ਵੀਡੀਓ ਬਣਾ ਕੇ ਭੇਜੂੰਗਾ, ਸੋਰੀ ਸਟੂਡੀਓ 'ਚ ਰਿਕਾਰਡਿੰਗ ਕਰਕੇ ਭੇਜਾਂਗਾ, ਅਤੇ ਤੁਸੀਂ ਇਹ ਗੀਤ ਕਿਸੇ ਨੂੰ ਦੇਣਾ ਨਹੀਂ ਹੈ। ਉਹ ਬਾਈ ਦਾ ਧੰਨਵਾਦ ਆ ਬੜਾ। ਅਤੇ ਮੈਨੂੰ ਐਂ ਲੱਗ ਰਿਹਾ ਸ਼ਾਇਦ ਬਾਈ ਜਿੱਦਾਂ ਹੋਰ ਕਲਾ ਕਲਾਕਾਰ ਕਰਦੇ ਆ ਰਾਈਟਰਾਂ ਦੇ ਨਾਲ, ਸ਼ਾਇਦ ਮੈਂ ਕਿਹਾ ਵੀ ਮੇਰੇ ਨਾਲ ਵੀ ਮਜ਼ਾਕ ਕਰ ਰਹੇ ਆ, ਪਰ ਬਾਈ ਨੇ ਦੇਖੋ ਵੀ ਉਹਨਾਂ ਦੀ ਪਿੱਠ ਸੁਣਦੀ ਆ। ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ, ਅਤੇ ਉਹਨਾਂ ਨੇ ਗੀਤ ਰਿਕਾਰਡ ਵੀ ਕੀਤਾ, ਫਿਲਮਾਂਕਣ ਵੀ ਕੀਤਾ, ਬਕਾਇਦਾ ਟੀਮ ਬਣਾਈ ਅਤੇ ਉਹਨਾਂ ਨੇ ਦੱਸਿਆ ਭਾਈ ਸਾਹਿਬ ਇਹ ਸਾਰਾ ਕੁਛ ਕਰਨ ਤੋਂ ਬਾਅਦ ਐਂਡ 'ਚ ਆ ਕੇ ਉਹਨਾਂ ਨੇ ਜਦੋਂ ਗੀਤ ਆ ਗਿਆ ਤਾਂ ਫਿਰ ਉਹਨਾਂ ਨੇ ਦੱਸਿਆ, ਤਾਂ ਮੇਰੀ ਤਾਂ ਚਾਅ ਹੀ ਮਤਲਬ ਮੈਂ ਹੁਣ ਕੀ ਦੱਸਾਂ, ਉਹ ਸ਼ਬਦ ਹੀ ਨਹੀਂ ਹੈ।
ਤੁਹਾਨੂੰ ਕੋਈ ਮਿਹਨਤਾਨਾ ਮਿਲਿਆ ਉਹਨਾਂ ਵੱਲੋਂ? ਕੋਈ ਮੰਗ ਕਰਦੇ ਹੋ ਕਿ ਮਿਹਨਤਾਨਾ ਦਿੱਤਾ ਜਾਵੇ?
ਨਹੀਂ, ਮਿਹਨਤਾਨਾ ਤਾਂ ਨਹੀਂ, ਚਲੋ ਜੋ ਉਹਨਾਂ ਨੇ ਐਡਾ ਬੜਾ ਦੇ ਤਾ। ਦੇਖੋ, ਇੱਕ ਬੰਦੇ ਨੂੰ ਆਪਾਂ ਜਾਣਦੇ ਹੀ ਨਹੀਂ, ਉਹ ਬੰਦਾ ਆਪਣਾ ਗੀਤ ਗਾ ਰਿਹਾ ਹੈ ਔਰ ਸੰਗਤ ਦਾ ਪਿਆਰ, ਆਹੀ ਬਹੁਤ ਵੱਡੀ ਗੱਲ ਆ, ਸਭ ਤੋਂ ਵੱਡਾ।
ਗੁਰਜਾਨ ਦੀ ਗੱਲ ਕਰੀਏ, ਗੁਰਜਾਨ ਨਾਲ ਮੀਟਿੰਗ ਕਿਵੇਂ ਹੁੰਦੀ ਆ ਅਤੇ ਰੈਬਲ ਗਾਣਾ ਕਿਵੇਂ ਕਰਿਆ ਜਾਂਦਾ?
ਹੁਣ ਬਾਈ ਗੁਰਜਾਨ ਦਾ ਐ ਹੈਗਾ ਯਾਰ, ਪਹਿਲਾ ਗੀਤ ਨਾ ਮੇਰਾ ਆਇਆ ਸੀਗਾ ਦਸ ਕੁ ਸਾਲ ਪਹਿਲਾਂ, ਕੌਮ ਨਾਲ ਗੱਦਾਰੀਆਂ, ਉਹੀ ਲਈ ਫਿਰਦੇ ਨੇ ਲੋਕ ਜਥੇਦਾਰੀਆਂ, ਜਿਨ੍ਹਾਂ ਤੇਰੀ ਕੌਮ ਨਾਲ ਕੀਤੀਆਂ ਗੱਦਾਰੀਆਂ। ਹੁਣ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਜੀ, ਸਾਨੂੰ ਲੋਕਾਂ ਨੇ ਪਿਆਰ ਹੀ ਨਹੀਂ ਦਿੱਤਾ ਉਹਨਾਂ, ਸਾਡੀ ਆਸ ਤੋਂ ਕਿਤੇ ਘੱਟ ਹੈ। ਸਾਨੂੰ ਤਾਂ ਐਂ ਸੀਗਾ ਵੀ ਬਹੁਤ ਜ਼ਿਆਦਾ ਲੋਕ ਉਹ ਕਰਨਗੇ, ਪਰ ਹੁਣ ਗਰੀਬੀ ਮਾਰ ਗਈ ਸਾਨੂੰ ਇਹਦੇ ਵਿੱਚ। ਸਾਡਾ ਕਲਾਕਾਰ ਵੀ ਗਰੀਬ ਸੀਗਾ, ਲਿਖਣ ਵਾਲਾ ਵੀ ਗਰੀਬ ਸੀ, ਔਰ ਕੋਈ ਵੱਡੇ ਉਹ ਵੀ ਨਹੀਂ ਸੀਗੇ ਵਿਚਾਰੇ ਜਿਨ੍ਹਾਂ ਦੀ ਕੰਪਨੀ 'ਚ ਅਸੀਂ ਪਾਇਆ ਸੀਗਾ। ਅੱਜ ਕੱਲ੍ਹ ਖੈਰ ਉਹਨਾਂ ਦਾ ਨਾਮ ਹੈ ਨਵ ਪ੍ਰੋਟੈਕਸ਼ਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੰਟੀ ਬੈਂਸ ਜੀ ਹੁੰਦੇ ਸੀਗੇ ਸਾਡੇ ਨਾਲ, ਸਾਰੀ ਟੀਮ ਦਾ ਹੀ ਧੰਨਵਾਦ ਹੈ। ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਇੱਥੇ ਦੱਸਦਾ, ਇਹ ਸਰਦਾਰ ਸਿਮਰਨਜੀਤ ਮਾਨ ਸਾਹਿਬ ਉਹਨਾਂ ਨੇ ਰਿਲੀਜ਼ ਕੀਤਾ ਸੀ ਇਸ ਗੀਤ ਦਾ ਪੋਸਟਰ, ਉਹਨਾਂ ਨੇ ਰਿਲੀਜ਼ ਕੀਤਾ ਸੀਗਾ। ਬਾਕੀ ਹੁਣ
ਬੰਟੀ ਬੈਂਸ ਦਾ ਨਾਮ ਲਿਆ, ਇੱਕ ਬਹੁਤ ਵੱਡਾ ਨਾਮ ਹੈ। ਕੀ ਲੱਗਦਾ ਕਿ ਜੇ ਅੱਜ ਉਹਨਾਂ ਨੂੰ ਤੁਸੀਂ ਅਪਰੋਚ ਕਰੋ ਤਾਂ ਕਿਸ ਤਰ੍ਹਾਂ ਦਾ ਰੁਝਾਨ ਹੋਵੇਗਾ?
ਨਹੀਂ, ਉਹ ਬੰਟੀ ਬੈਂਸ ਨਹੀਂ ਜੀ ਜਿਹੜਾ ਤੁਸੀਂ ਸਮਝ ਗਏ, ਇਹ ਬੰਟੀ ਵੀਡੀਓ ਸੀਗੇ, ਡਾਇਰੈਕਟਰ ਸੀਗੇ। ਵੀਡੀਓ ਪਲੱਸ ਇਹਨਾਂ ਨੇ ਸਾਡਾ ਜੋ ਵੀ ਉਸ ਟਾਈਮ ਗੀਤ ਦਾ ਕਰ ਗਾਇਕੀ ਦੇ ਖੇਤਰ 'ਚ ਜਿਸ ਤਰ੍ਹਾਂ ਦਾ ਵੀ ਸਹਿਯੋਗ ਚਾਹੀਦਾ, ਇਹਨਾਂ ਨੇ ਸਾਨੂੰ ਸਾਰਾ ਹੀ ਦਿੱਤਾ ਜੀ, ਸਾਰੇ ਹੀ ਟੋਟਲ। ਬਹੁਤ ਵਧੀਆ ਬੰਦੇ ਸੀ।
ਹੁਣ ਤੱਕ ਕਿੰਨੇ ਗੀਤ ਆ ਚੁੱਕੇ ਨੇ, ਕਿਹੜੇ ਗੀਤ ਤੋਂ ਤੁਹਾਨੂੰ ਤੁਹਾਨੂੰ ਪਹਿਚਾਣ ਮਿਲੀ ਹੈ?
ਪਹਿਚਾਣ ਮਿਲੀ ਆ ਜੀ, ਗੀਤ ਤਾਂ ਆਏ ਹੈਗੇ ਆ ਲਗਭਗ ਵੀਹ ਪੱਚੀ, ਔਰ ਜਿਹੜੀ ਪਹਿਚਾਣ ਮਿਲੀ ਹੈ, ਜਿੱਥੇ ਜ਼ਾਲਮ ਹੋਣ ਸਰਕਾਰਾਂ, ਜਿੱਥੇ ਪੈਣ ਗਰੀਬ ਨੂੰ ਮਾਰਾਂ, ਜਿੱਥੇ ਲੰਡੇ ਲੁੱਚੇ ਚੌਧਰੀ ਆਪ ਨਵਾਬੀ ਹੁੰਦੇ ਨੇ, ਉਸ ਦੇਸ਼ ਵਿੱਚ ਪੁੱਤ ਮਾਵਾਂ ਦੇ ਬਾਗੀ ਹੁੰਦੇ ਨੇ। ਇਸ ਗੀਤ ਤੋਂ ਮੇਰੀ ਪਹਿਚਾਣ ਬਣੀ ਸੀ। ਔਰ ਜਿੰਨੇ ਵੀ ਲੋਕਾਂ ਨੇ ਪਿਆਰ ਸਤਿਕਾਰ ਸੰਗਤਾਂ ਨੇ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂ, ਕੀ ਲੱਗਦਾ ਜਿਹੜੇ ਕੌਮ ਨਾਲ ਗੱਦਾਰੀਆਂ ਗੀਤ ਆ ਲਿਖਣ ਦੀ ਤੁਹਾਨੂੰ ਕਿਵੇਂ ਦਿਮਾਗ 'ਚ ਆਈ, ਕੀ ਕਹਿਣਾ ਚਾਹੁੰਦੇ ਸੀਗੇ, ਜੋ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਸੀ ਸਮਾਜ ਨੂੰ, ਉਹ ਹੋਇਆ ਕੰਪਲੀਟ ਕਿ ਨਹੀਂ?
ਨਹੀਂ, ਮੈਨੂੰ ਨਹੀਂ ਲੱਗਦਾ ਜੀ, ਇਕੱਲਾ ਮੈਂ ਨਹੀਂ, ਸਾਡੇ ਜਿੰਨੇ ਵੀ ਧਾਰਮਿਕ ਜਥੇਬੰਦੀਆਂ ਦੇ ਆਗੂ ਆ ਕਹਿੰਦੇ ਆ। ਔਰ ਕੌਮ ਨਾਲ ਗੱਦਾਰੀਆਂ ਜਿਨ੍ਹਾਂ ਨੇ ਹੁਣ ਤੱਕ ਕੀਤੀਆਂ ਨੇ, ਮੈਂ ਤਾਂ ਉਹਨਾਂ ਨੂੰ ਸਿੱਧਾ ਟਾਰਗੇਟ ਕੀਤਾ ਜੀ।
ਜੀ, ਕੀ ਲੱਗਦਾ ਕਾ ਕੌਮ ਦੇ ਜਥੇਦਾਰ ਚਾਹੇ ਚੰਗੇ ਨੇ ਚਾਹੇ ਮਾੜੇ ਨੇ, ਉਹਨਾਂ ਨਾਲ ਆਪਾਂ ਸਿੱਧੇ ਤੌਰ 'ਤੇ ਪੰਗਾ ਲੈਂਦੇ ਹਾਂ, ਕੋਈ ਡਰ ਮਨ ਦੇ ਵਿੱਚ ਹੁੰਦਾ ਜਾਂ ਉਹਨਾਂ ਵੱਲੋਂ ਕਦੇ ਧਮਕਾਇਆ ਗਿਆ ਤੁਹਾਨੂੰ ਜੀ?
ਨਹੀਂ ਜੀ, ਜਥੇਦਾਰ ਸਾਹਿਬ ਉਹਨਾਂ ਨੂੰ ਨਹੀਂ ਅਸੀਂ ਕੁਛ ਕਿਹਾ ਹੈਗਾ।
ਚਲੋ ਜਿਨ੍ਹਾਂ ਦੇ ਵੀ ਆਪਾਂ ਗੱਲ ਕਰੀਏ, ਜਿਨ੍ਹਾਂ ਨੂੰ ਟਾਰਗੇਟ ਕਰਨਾ ਚਾਹੁੰਦੇ ਹੋ।
ਆ ਕਹਿੰਦੇ ਸੀਗੇ, ਅਸੀਂ ਕਹਿੰਦੇ ਵੀ ਅਸੀਂ ਤਾਂ ਗੱਦਾਰਾਂ ਨੂੰ ਕਿਹਾ, ਜੇ ਤੁਸੀਂ ਗੱਦਾਰ ਹੋ ਤਾਂ ਤੁਹਾਨੂੰ ਕਿਹਾ।
ਜੀ।
ਅਸੀਂ ਇੱਦਾਂ ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਹੀਂ ਅਸੀਂ ਕੁਛ ਕਿਹਾ ਹੈ। ਬਾਕੀ ਲੋਕ ਦੱਸਦੇ ਆ ਜੀ, ਉਹ ਕਬੀਰਾ ਜਿੱਦਾਂ ਬਾਣੀ 'ਚ ਫਰਮਾਨ ਹੈਗਾ ਆ ਹੈ ਨਾ, ਜੋ ਜਿਹੋ ਜਿਹਾ ਕਰੇਗਾ ਸੋ ਉਹੋ ਜਿਹਾ ਭਰੇਗਾ।
ਜੀ ਜੀ
ਅਤੇ ਹੁਣ ਕੌਮ ਦੇ ਹਾਲਾਤ ਵੀ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਜੀ।
ਸਰਸੇ ਵਾਲੇ ਸਾਧ ਦਾ ਦੇਖ ਲਓ, ਮਾਫੀਆਂ ਦੇ ਦਿੱਤੀਆਂ ਅਗਲਿਆਂ ਨੇ, ਅਤੇ ਅੱਜ ਹਾਲ ਕੀ ਹੈ ਕੌਮ ਦਾ ਤੁਸੀਂ ਵੀ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਆਉਣ ਵਾਲੇ ਤੁਹਾਡੇ ਗੀਤਾਂ ਦੇ ਜੇ ਚਰਚਾ ਕਰਨੀ ਹੋਵੇ, ਕਿਹੜੇ ਕਿਹੜੇ ਗੀਤ ਆ ਰਹੇ ਨੇ? ਕੀ ਲੱਗਦਾ ਕਿ ਪੁਰਾਣੇ ਗੀਤਾਂ ਨੂੰ ਜੇ ਫਿਲਮਾਉਣਾ ਹੋਵੇ ਤਾਂ ਉਹਦੇ ਲਈ ਕਿੰਨਾ ਕੁ ਉਪਰਾਲਾ ਕਰਨ ਦੀ ਲੋੜ ਹੈ?
ਉਪਰਾਲਾ ਤਾਂ ਵੀਰ ਜੀ ਬਹੁਤ ਜ਼ਿਆਦਾ ਕਰਨ ਦੀ ਲੋੜ ਹੈ, ਅਤੇ ਮੈਂ ਹੋਰਾਂ ਸਿੰਗਰਾਂ ਨੂੰ ਵੀ ਅਪੀਲ ਕਰੂੰਗਾ, ਲਿਖਣ ਵਾਲਿਆਂ ਨੂੰ ਵੀ ਅਪੀਲ ਕਰੂੰਗਾ ਵੀ ਲੱਖ ਟਵੰਟੀ ਏਟ ਕੁੜੀ ਦਾ ਚਲੋ ਠੀਕ ਹੈ, ਸੱਭਿਆਚਾਰ ਤੁਹਾਡੇ ਲਈ ਹੋ ਸਕਦਾ, ਪਰ ਤੁਸੀਂ ਕੋਈ ਸਮਾਜਿਕ ਲਿਖੋ ਗੀਤ ਜਿਨ੍ਹਾਂ 'ਤੇ ਲੋਕਾਂ ਨੂੰ ਲੋਕਾਂ 'ਚ ਜਾਗ੍ਰਿਤੀ ਪੈਦਾ ਹੋਵੇ।
ਤੁਹਾਡੇ ਕਿੰਨਾ ਕਿੰਨਾ ਗੀਤਾਂ ਦਾ ਵੀਡੀਓ ਬਣਿਆ ਵਾ ਔਰ ਕਿੰਨਾ ਕੁ ਲੋਕਾਂ ਵੱਲੋਂ ਹੁੰਗਾਰਾ ਮਿਲਿਆ?
ਨਹੀਂ, ਲੋਕਾਂ ਨੇ ਤਾਂ ਪਿਆਰ ਬਹੁਤ ਦਿੱਤਾ ਜੀ, ਪਰ ਥੋੜ੍ਹਾ ਜਿਹਾ ਘੱਟ ਦਿੱਤਾ, ਕਿਉਂਕਿ ਇੱਕ ਤਾਂ ਅਸੀਂ ਗਰੀਬ ਬੰਦੇ ਕਲਾਕਾਰ ਹੈ, ਗਰੀਬ ਲਿਖਣ ਵਾਲਾ ਹੈ, ਪੈਸਾ ਨਹੀਂ ਲਾ ਸਕੇ। ਸਭ ਤੋਂ ਵੱਡੀ ਗੱਲ ਸਾਡੀ ਆਹ ਸੀਗੀ, ਸਾਡੇ ਕੋਲ ਪੈਸਾ ਨਹੀਂ ਸੀਗਾ ਉਹਨਾਂ। ਅਤੇ ਇੱਕ ਤਾਂ ਸਭ ਤੋਂ ਵੱਡਾ ਕਾਰਨ ਇਹ ਰਿਹਾ, ਦੂਜਾ ਅਸੀਂ ਸਮਾਜ ਦਾ ਲਿਖਦੇ ਹਾਂ, ਇਹ ਰਿਹਾ, ਕਿਉਂਕਿ ਲੋਕ ਸੱਚ ਨੂੰ ਜ਼ਿਆਦਾ ਪਸੰਦ ਨਹੀਂ ਕਰਦੇ ਹੈ। ਪਤਾ ਨਹੀਂ ਹੁਣ ਅਗਲੇ ਦਾ ਕੀ ਡਰ ਹੈ ਉਹਨਾਂ ਦੇ ਮਨ 'ਚ ਜਾਂ ਕੁਛ ਹੋਰ ਹੋ ਸਕਦਾ ਬਈ।
ਆਪਾਂ ਐਂ ਕਹੀਏ ਵੀ ਹੋਰ ਵੀ ਕੰਪਨੀਆਂ ਧਾਰਮਿਕ ਗੀਤ ਕੱਢਦੀਆਂ ਨੇ, ਜੁਝਾਰੂ ਜਿਹੜੇ ਤੁਹਾਡੀ ਸੋਚ ਵਾਲੇ ਗੀਤ ਕੱਢਦੀਆਂ ਨੇ, ਗਰਮ ਖਿਆਲੀ ਗੀਤ ਵੀ ਕੱਢਦੀਆਂ ਨੇ। ਕੀ ਲੱਗਦਾ ਕਿ ਉਹਨਾਂ ਦੇ ਜਿਹੜੇ ਪੈਸੇ ਪੂਰੇ ਹੋ ਜਾਂਦੇ ਨੇ, ਉਹਨਾਂ ਨੂੰ ਹੁੰਗਾਰਾ ਮਿਲਦਾ ਹੈ ਅਤੇ ਤੁਹਾਨੂੰ ਨਾ ਮਿਲਣ ਦਾ ਵਿਸ਼ੇਸ਼ ਕਾਰਨ ਕੋਈ?
ਵਿਸ਼ੇਸ਼ ਕਾਰਨ ਇਹ ਹੈ ਜੀ ਵੀ ਇੱਕ ਤਾਂ ਅਸੀਂ ਦੱਸ ਹੀ ਚੁੱਕਿਆ ਮੈਂ ਤੁਹਾਨੂੰ ਵੀ ਗਰੀਬੀ ਹੈ ਅਤੇ ਕਲਾਕਾਰ ਵੀ ਗਰੀਬ ਹੈ।
ਹੂੰ
ਹੁਣ ਉਹਨਾਂ ਲੋਕਾਂ ਕੋਲ ਸਾਧਨ ਨੇ, ਸਾਡੇ ਕੋਲ ਕੀ ਹੈ? ਕੁਛ ਨਹੀਂ ਹੈ। ਸਾਨੂੰ ਤਾਂ ਕੰਪਨੀ ਵਾਲੇ ਮਸਾਂ ਆਨਾ ਪ੍ਰੋਡਕਸ਼ਨ ਦਾ ਧੰਨਵਾਦ ਆ, ਉਹਨਾਂ ਨੇ ਗੀਤ ਕੀਤਾ ਹੈ, ਬੰਟੀ ਜੀ ਦਾ ਵੀ ਧੰਨਵਾਦ ਹੈ, ਚਲੋ ਸਾਰਾ ਵੀ ਹੁਣ ਅੱਗੇ ਜਿਹੜੇ ਗੀਤ ਹੋ ਰਹੇ ਉਹਨਾਂ ਦਾ ਵੀ ਧੰਨਵਾਦ ਹੈ ਬਾਈ।
ਜੀ ਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ, ਫਿਰ ਚੱਲੀ ਸੋ ਚੱਲ ਚੱਲੀ ਜਾ ਰਹੇ ਹਾਂ ਜੀ।
ਤੁਹਾਡੀ ਹਮ ਖਿਆਲੀ ਸੋਚ ਦੇ ਲੋਕਾਂ ਨੂੰ ਤੁਸੀਂ ਵਿਸ਼ੇਸ਼ ਤੌਰ 'ਤੇ ਸਹਿਯੋਗ ਕਰਨ ਦੀ ਕੋਈ ਬੇਨਤੀ ਕਰੋਗੇ?
ਹਾਂ ਬਿਲਕੁਲ ਜੀ, ਵੀ ਜਿਹੜੇ ਲੋਕ ਜਾਗਰਤੀ ਜ਼ਮੀਰਾਂ ਵਾਲੇ ਹੈ ਉਹਨਾਂ ਨੂੰ ਮੇਰੀ ਬੇਨਤੀ ਹੈ, ਇਕੱਲੇ ਪੰਜਾਬ 'ਚ ਨਹੀਂ, ਇੰਡੀਆ 'ਚ ਕਿਤੇ ਵੀ ਹੈ, ਭਾਰਤ 'ਚ ਕਿਤੇ ਵੀ ਹੈ, ਦੁਨੀਆ 'ਚ ਕਿਤੇ ਵੀ ਹੈ, ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਚੰਗੀ ਚੀਜ਼ ਨੂੰ ਪ੍ਰਮੋਟ ਕਰਿਆ ਕਰੋ। ਜਿਵੇਂ ਹੁਣ ਆਹ ਕਤਲੇਆਮ ਹੋ ਰਹੇ ਨੇ ਸ਼ਰੇਆਮ, ਇਹ ਫਿਰ ਹੋਣੇ ਨਹੀਂ ਸੀ। ਸਾਡਾ ਚੌਗਿਰਦਾ, ਸਾਡੀ ਸੁਸਾਇਟੀ ਚੰਗੀ ਹੋਣੀ ਚਾਹੀਦੀ ਸੀਗੀ, ਪਰ ਉੱਦਾਂ ਦੀ ਗੁਰੂ ਸਾਹਿਬ ਦੀ ਸੋਚ ਦੇ ਅਨੁਸਾਰ ਵੀ ਅਸੀਂ ਨਹੀਂ ਚੱਲੇ। ਬਹੁਤ ਜ਼ਿਆਦਾ ਮਤਲਬ ਪਿੱਛੇ ਰਹਿ ਗਏ ਜੀ।
ਜੇ ਤੁਸੀਂ ਗੱਲ ਕਰੀਏ ਕੁਝ ਗੀਤ, ਜਿਵੇਂ ਤੁਹਾਨੂੰ ਪਹਿਲਾਂ ਪੁੱਛਿਆ ਕਿ ਤੁ- ਤੁਸੀਂ ਫਿਲਮਾਉਣਾ ਚਾਹੁੰਦੇ ਹੋ, ਤੁਹਾਡੇ ਵੀਹ ਦੇ ਕਰੀਬ ਕਰੀਬ ਮਾਰਕੀਟ ਦੇ ਵਿੱਚ ਗੀਤ ਆ ਚੁੱਕੇ ਨੇ। ਜਿਹੜੇ ਗੀਤਾਂ ਨੂੰ ਤੁਸੀਂ ਫਿਲਮਾਉਣਾ ਚਾਹੁੰਦੇ ਹੋ, ਉਹਨਾਂ ਵਿੱਚੋਂ ਸਭ ਤੋਂ ਪਹਿਲ ਦੇ ਆਧਾਰ 'ਤੇ ਕਿਹੜਾ ਵਾ ਅਤੇ ਉਹਦੇ ਲਈ ਕਿੰਨੇ ਕੁ ਉਪਰਾਲੇ ਕਰਨੇ ਪੈਣਗੇ ਤੁਹਾਨੂੰ?
ਦੇਖੋ ਜੀ, ਹੁਣ ਤਕਦੀਰਾਂ ਗੀਤ ਹੈ, ਮੈਨੂੰ ਅੱਜ ਇੱਕ ਹਫ਼ਤਾ ਹੋ ਗਿਆ ਇਹਦੀ ਪਰਮਿਸ਼ਨ ਲੈਂਦੇ ਨੂੰ ਸਰਕਾਰ ਤੋਂ ਵੀ ਸਾਨੂੰ ਇਹਦੀ ਪਰਮਿਸ਼ਨ ਦੇ ਦਿਓ। ਗੱਲ ਕੁਛ ਨਹੀਂ ਹੈ, ਇੱਕ ਬੱਚਾ ਜਿਹਨੂੰ ਮਿਹਣਾ ਮਾਰ ਦਿੱਤਾ ਜਾਂਦਾ ਵੀ ਤੂੰ ਕੁਛ ਨਹੀਂ ਕਰਦਾ ਕਰ ਸਕਦਾ ਹੈ, ਅਤੇ ਉਹ ਬੱਚਾ ਸ਼ਹਿਰ 'ਚ ਆ ਕੇ ਇੰਨੀ ਜ਼ਿਆਦਾ ਮਿਹਨਤ ਕਰਦਾ, ਸਟਰਗਲ ਕਰਦਾ, ਆਈ ਪੀ ਐਸ ਅਫਸਰ ਬਣ ਕੇ ਜਦੋਂ ਪਿੰਡ ਜਾਂਦਾ ਹੈ ਤਾਂ ਉਹੀ ਲੋਕ ਉਹਨੂੰ ਮਿਹਣਾ ਮਾਰਦੇ ਆ। ਸਿਰਫ ਜਦੋਂ ਪਿੰਡ ਜਾਂਦਾ ਆ ਆਈ ਪੀ ਐਸ ਅਫਸਰ ਬਣ ਕੇ, ਉਹਦੇ ਲਈ ਚਾਰ ਗਾਰਡ ਚਾਹੀਦੇ ਆ, ਚਾਰ ਪੁਲਿਸਮੈਨ ਦੀ ਵਰਦੀ ਦੀ ਅਸੀਂ ਮੰਗ ਕੀਤੀ ਆ, ਪਰਮਿਸ਼ਨ ਸਾਨੂੰ ਉਹ ਵੀ ਨਹੀਂ ਮਿਲ ਰਹੀ। ਕਾਰਨ ਇਹੀ ਹੈ ਕਿਉਂਕਿ ਅਸੀਂ ਕਿਹੜਾ ਕੋਈ ਤਕੜੇ ਪ੍ਰੋਡਿਊਸਰ ਆ ਜੀ, ਜਾਂ ਤਾਂ ਸਾਡੇ ਕੋਲ ਮਾਇਆ ਖੁੱਲ੍ਹੇ ਗੱਫੇ ਹੁੰਦੇ, ਅਸੀਂ ਦਿੰਦੇ, ਲਓ ਜੀ ਫੜੋ ਮਾਇਆ ਅਤੇ ਸਾਨੂੰ ਦੇ ਦਿਓ।